ਹਾੜੀ ਦੀ ਫਸਲ ਦੀ ਜਿਹੜੀ ਕਟਾਈ ਆ, ਉਹ ਆ ਚੁੱਕੀ ਆ, ਤਾਂ ਹੁਣ ਮੰਡੀਆਂ ਦੇ ਵਿੱਚ ਜਿਹੜਾ ਕਿਸਾਨਾਂ ਦਾ ਇੰਤਜ਼ਾਰ ਹੋ ਰਿਹਾ। ਦੱਸ ਦਈਏ ਕਿ ਹੁਣ ਬੱਸੀ ਪਠਾਣਾ ਮੰਡੀ ਦੇ ਵਿੱਚ ਪਹੁੰਚੇ ਆ, ਜਿੱਥੇ ਹਲੇ ਤੱਕ ਜਿਹੜੀ ਫਸਲ ਹੈ ਨਹੀਂ ਪਹੁੰਚੀ, ਕਿਉਂਕਿ ਇਸ ਸਾਲ ਜਿਹੜਾ ਕਣਕ ਦੀ ਫਸਲ ਦਾ ਸੀਜ਼ਨ ਆ ਲੇਟ ਹੈ, ਕਾਫੀ ਦਿਨ ਜਿਹੜੀ ਫਸਲ ਆ ਲੇਟ ਹੋ ਚੁੱਕੀ ਆ। ਤਾਂ ਹੁਣ ਹਜੇ ਵੀ ਜਿਹੜੇ ਕਿਸਾਨਾਂ ਦੇ ਵੱਲੋਂ ਜਿਸ ਤਰ੍ਹਾਂ ਖੇਤਾਂ ਦੇ ਵਿੱਚ ਕਣਕ ਦੇਖਦੇ ਆ, ਤਾਂ ਹਲੇ ਵੀ ਜਿਹੜਾ ਮੰਡੀਆਂ ਤੱਕ ਕਣਕ ਪਹੁੰਚਣ ਦਾ ਜਿਹੜਾ ਸਮਾਂ ਹੈ, ਉਹ 5-6 ਦਿਨ ਹੋਰ ਲੱਗ ਸਕਦੇ ਆ, 10 ਦਿਨ ਹੋਰ ਲੱਗ ਸਕਦੇ ਆ। ਤਾਂ ਹੁਣ ਮੰਡੀਆਂ ਦੇ ਵਿੱਚ ਜਿਹੜੀ ਕਮੀ ਪੇਸ਼ੀ ਆ ਕੋਈ, ਉਸ ਨੂੰ ਜਿਹੜਾ ਪੂਰਾ ਕਰ ਲਿਆ ਗਿਆ। ਪ੍ਰਸ਼ਾਸਨ ਦੇ ਵੱਲੋਂ ਜਿਹੜੀਆਂ ਮੁਕੰਮਲ ਤਿਆਰੀਆਂ ਨੇ, ਉਹ ਕਰ ਲਈਆਂ ਗਈਆਂ ਨੇ। ਤਾਂ ਹੁਣ ਪ੍ਰਸ਼ਾਸਨ ਦੇ ਵੱਲੋਂ, ਕਮੇਟੀ ਦੇ ਵੱਲੋਂ ਕਿਸਾਨਾਂ ਦੀ ਉਡੀਕ ਹੋ ਰਹੀ ਹੈ, ਕਿਉਂਕਿ 1 ਤਰੀਕ ਤੋਂ ਜਿਹੜਾ ਪ੍ਰਸ਼ਾਸਨ ਦੇ ਵੱਲੋਂ, ਪੰਜਾਬ ਸਰਕਾਰ ਦੇ ਵੱਲੋਂ ਸਰਕਾਰੀ ਖਰੀਦ ਦਾ ਜਿਹੜਾ ਐਲਾਨ ਆ, ਉਹ ਕੀਤਾ ਗਿਆ ਸੀ। ਤਾਂ ਹੁਣ ਸਿਰਫ ਹੁਣ ਵੇਟ ਹੋ ਰਹੀ ਆ ਤਾਂ ਕਿਸਾਨਾਂ ਦੀ ਹੋ ਰਹੀ ਆ। ਜੇ ਇੱਕ ਬੜੇ ਚੰਗੇ ਸ਼ਾਇਰ ਨੇ ਲਿਖਿਆ ਹੈ ਕਿ ਐਸ ਸਾਲ ਛੋਟੀ ਨੂੰ ਵਿਆਹ ਵੀ ਦਿਆਂਗੇ, ਥੋੜਾ ਜਿਹਾ ਕਰਜ਼ਾ ਲਾ ਵੀ ਦਿਆਂਗੇ, ਬਾਜਾਂ ਵਾਲਿਆ ਤੂੰ ਰੱਖੀ ਮਿਹਰ ਜੱਟਾਂ ਤੇ, ਖੇਤਾਂ ਖੂਹਾਂ ਬਲਦਾਂ ਤੇ ਪਹੀਆਂ ਵੱਟਾਂ ਤੇ। ਤਾਂ ਹੁਣ ਕਣਕ ਦੀ ਫਸਲ ਦੀ ਜਿਹੜੀ ਰੁੱਤ ਹੈ, ਉਹ ਕਟਾਈ ਦੀ ਆ ਚੁੱਕੀ ਆ, ਤਾਂ ਕਟਾਈ ਤੇ ਪਹੁੰਚ ਚੁੱਕੀਆਂ ਨੇ ਫਸਲਾਂ। ਹਾਲਾਂਕਿ ਹਜੇ ਖੇਤਾਂ ਦੇ ਵਿੱਚ ਰੰਗ ਵਟਣੇ ਸ਼ੁਰੂ ਹੋਏ ਨੇ ਖੇਤਾਂ ਦੇ। ਤਾਂ ਹੁਣ ਜਿਹੜੀਆਂ ਤਿਆਰੀਆਂ ਨੇ ਮੰਡੀਆਂ ਦੀਆਂ, ਉਹ ਵੀ ਮੁਕੰਮਲ ਹੋ ਚੁੱਕੀਆਂ ਨੇ। ਸਫਾਈ ਇੱਕ ਵਾਰ ਫੇਰ ਜਿਹੜੀ ਆ ਮੰਡੀ ਦੀ ਹੋਵੇਗੀ, ਪਰ ਹੁਣ ਕਿਸਾਨਾਂ ਦੀ ਜਿਹੜੀ ਵੇਟ ਆ, ਉਹ ਹੋ ਰਹੀ ਆ। ਪਾਣੀ ਦੇ ਪ੍ਰਬੰਧ ਦੀ ਗੱਲ ਕਰੀਏ ਤਾਂ ਪਾਣੀ ਦਾ ਪ੍ਰਬੰਧ ਆ ਜਿਹੜਾ, ਉਹ ਵੀ ਮੁਕੰਮਲ ਕਰ ਲਿਆ ਗਿਆ। ਦੂਸਰੇ ਪਾਸੇ ਜੇ ਕਿਸਾਨਾਂ ਦੇ ਬਾਥਰੂਮਾਂ ਦੀ ਗੱਲ ਕਰੀਏ ਤਾਂ ਬਾਥਰੂਮਾਂ ਦਾ ਜਿਹੜਾ ਕੰਮ ਹੈ, ਉਹ ਵੀ ਮੁਕੰਮਲ ਕਰ ਲਿਆ ਗਿਆ। ਤਾਂ ਹੁਣ ਸਿਰਫ ਇੰਤਜ਼ਾਰ ਕਿਸਾਨਾਂ ਦਾ ਹੈ, ਕਿਸਾਨਾਂ ਦੀ ਫਸਲ ਦਾ ਹੈ। ਇਸ ਸਾਲ ਫਸਲ ਦੇ ਰੇਟ ਦੀ ਗੱਲ ਕਰੀਏ ਤਾਂ ਇਸ ਸਾਲ ਜਿਹੜਾ 2425 ਰੁਪਏ ਜਿਹੜਾ ਰੇਟ ਹੈ, ਉਹ ਸਰਕਾਰੀ ਰੇਟ ਕੱਢਿਆ ਗਿਆ ਹੈ। ਤਾਂ ਪਿਛਲੇ ਸਾਲ ਨਾਲੋਂ 24-25 ਦੀ ਗੱਲ ਕਰੀਏ, 24-25 ਦੀ ਫਸਲ ਦੇ ਨਾਲੋਂ ਇਸ ਸਾਲ ਜਿਹੜਾ 150 ਰੁਪਿਆ ਵਧਾਇਆ ਗਿਆ ਹੈ। 24-25 ਦੇ ਸੀਜ਼ਨ ਦੇ ਦੌਰਾਨ ਜਿਹੜਾ ਫਸਲ ਦਾ ਰੇਟ ਸੀਗਾ, ਉਹ 2275 ਰੁਪਏ ਸੀ, ਤਾਂ ਇਸ ਸਾਲ ਜਿਹੜਾ 150 ਰੁਪਿਆ ਵਧਾ ਕੇ ਜਿਹੜਾ ਰੇਟ ਹੈ, ਉਹ 2425 ਰੁਪਏ MSP ਤੇ ਜਿਹੜਾ ਕਣਕ ਦੀ ਖਰੀਦ ਦਾ ਕਰ ਦਿੱਤਾ ਗਿਆ ਹੈ। ਤਾਂ ਤੁਸੀਂ ਦੇਖ ਸਕਦੇ ਹੋ ਕਿ ਸਾਰੀ ਜਿਹੜੀ ਮੰਡੀ ਹੈ, ਉਹ ਸੁਲੱਖਣੀ ਪਈ ਹੈ। ਤਾਂ ਵੇਟ ਹੋ ਰਹੀ ਹੈ ਸਿਰਫ ਕਿਸਾਨਾਂ ਦੀ ਫਸਲ ਦੀ, ਕਿਉਂਕਿ ਮੰਡੀਆਂ ਦੇ ਵਿੱਚ ਕਿਸਾਨਾਂ ਦੇ ਨਾਲ ਨਾਲ ਜਿਹੜੀ ਫਸਲ ਦੀ ਵੇਟ ਹੈ, ਉਹ ਕਾਫੀ ਲੋਕਾਂ ਨੂੰ ਹੁੰਦੀ ਹੈ, ਕਿਉਂਕਿ ਇਸ ਦੇ ਵਿੱਚ ਜਿਹੜਾ ਉਹ ਆੜ੍ਹਤੀਏ ਨੇ ਜਿਹੜੇ, ਉਹਨਾਂ ਨੂੰ ਵੀ ਜਿਹੜੀ ਉਡੀਕ ਰਹਿੰਦੀ ਆ ਫਸਲ ਦੀ, ਤੇ ਜਿਨ੍ਹਾਂ ਨੇ ਉਸ ਫਸਲ ਨੂੰ ਸਾਫ਼ ਕਰਨਾ ਹੈ, ਉਸ ਦੀ ਲਦਾਈ ਕਰਨੀ ਹੈ, ਉਹ ਉਸ ਕਾਮਿਆਂ ਨੂੰ ਵੀ ਜਿਹੜੀ ਫਸਲ ਦੀ ਉਡੀਕ ਰਹਿੰਦੀ ਹੈ। ਜੇ ਟਰੱਕਾਂ ਵਾਲਿਆਂ ਦੀ ਗੱਲ ਕਰੀਏ ਤਾਂ ਉਹਨਾਂ ਨੂੰ ਵੀ ਫਸਲ ਦੀ ਉਡੀਕ ਰਹਿੰਦੀ ਹੈ, ਕਿਉਂਕਿ ਮਾਲ ਭਰਨਾ ਹੁੰਦਾ, ਉਹਨਾਂ ਨੂੰ ਵੀ ਜਿਹੜੀ ਇਸ ਸੀਜ਼ਨ ਦੀ ਉਡੀਕ ਰਹਿੰਦੀ ਹੈ। ਤਾਂ ਇਸ ਸਾਲ ਜਿਹੜਾ ਸੀਜ਼ਨ ਹੈ ਉਹ ਕਾਫੀ ਦਿਨ ਲੇਟ ਹੋ ਚੁੱਕਿਆ। ਹਾਲਾਂਕਿ ਪਹਿਲਾਂ ਜਿਹੜਾ ਸੀਜ਼ਨ ਹੈ ਉਹ ਪਹਿਲਾਂ ਸ਼ੁਰੂ ਹੋ ਜਾਂਦਾ, ਕਿਉਂਕਿ ਪਿਛਲੇ ਸੀਜ਼ਨ ਦੀ ਗੱਲ ਕਰੀਏ ਤਾਂ ਪਿਛਲੇ ਸੀਜ਼ਨ ਦੇ ਨਾਲੋਂ ਜਿਹੜਾ ਇਸ ਸਾਲ ਸੀਜ਼ਨ ਆ ਉਹ ਲੇਟ ਹੋਇਆ, ਕਿਉਂਕਿ ਝੋਨੇ ਦੀ ਬਿਜਾਈ ਜਿਹੜੀ ਆ ਉਹ ਲੇਟ ਹੋਈ ਸੀ, ਉਸ ਦੇ ਨਾਲ ਜਿਹੜੀ ਕਣਕ ਦੀ ਬਿਜਾਈ ਆ ਉਹ ਵੀ ਲੇਟ ਹੋਈ ਆ। ਤਾਂ ਇਸ ਸਾਲ ਜਿਹੜਾ ਸੀਜ਼ਨ ਹੈ ਲੇਟ ਸ਼ੁਰੂ ਹੋਵੇਗਾ। ਤਾਂ ਇਸ ਸਾਲ ਜਿਹੜੀ ਝੋਨੇ ਦੀ ਬਿਜਾਈ ਆ ਉਸ ਦੀ ਵੀ ਤਰੀਕ ਜਿਹੜੀ ਆ ਉਹ 1 ਜੂਨ ਸਰਕਾਰ ਦੇ ਵੱਲੋਂ ਨਿਸ਼ਚਿਤ ਕਰ ਦਿੱਤੀ ਹੈ, ਤਾਂ ਕਿ ਜਿਹੜਾ ਕਣਕ ਦਾ ਸੀਜ਼ਨ ਆ ਉਹ ਲੇਟ ਨਾ ਹੋਵੇ। ਇਸ ਕਰਕੇ ਜਿਹੜਾ ਇਸ ਸਾਲ ਜਿਹੜਾ ਝੋਨੇ ਦੀ ਬਿਜਾਈ ਆ ਉਹ ਵੀ ਪਹਿਲਾਂ ਸ਼ੁਰੂ ਕਰ ਦਿੱਤੀ ਜਾਵੇਗੀ। 1 ਜੂਨ ਜਿਹੜੀ ਹੈ ਮਿਤੀ ਨਿਸ਼ਚਿਤ ਸਰਕਾਰ ਦੇ ਵੱਲੋਂ ਕਰ ਦਿੱਤੀ ਹੈ। ਤਾਂ ਹੁਣ ਮੰਡੀਆਂ ਦੇ ਵਿੱਚ ਜਿਹੜਾ ਕਿਸਾਨਾਂ ਦਾ ਇੰਤਜ਼ਾਰ ਹੋ ਰਿਹਾ, ਮੰਡੀਆਂ ਦੇ ਵਿੱਚ ਜਿਹੜੀਆਂ ਤਿਆਰੀਆਂ ਨੇ ਮੁਕੰਮਲ ਕਰ ਲਈਆਂ ਗਈਆਂ ਨੇ, ਪਰ ਹਾਲੇ ਤੱਕ ਜਿਹੜੀ ਕਿਸਾਨਾਂ ਦੀ ਆਮਦ ਨਹੀਂ ਹੋਈ ਹੈ, ਫਸਲ ਦੀ ਆਮਦ ਨਹੀਂ ਹੋਈ ਹੈ, ਕਿਉਂਕਿ ਹਜੇ ਖੇਤਾਂ ਦੇ ਵਿੱਚ ਜਿਹੜੀ ਫਸਲ ਦੀ ਕਟਾਈ ਆ ਉਸ ਨੂੰ ਦਿਨ ਲੱਗਣੇ ਨੇ। ਹਲੇ ਥੋੜਾ ਜਿਹਾ ਇੰਤਜ਼ਾਰ ਕੀਤਾ ਜਾ ਰਿਹਾ ਤਾਂ ਕਿ ਫਸਲ ਦੇ ਵਿੱਚ ਜਿਹੜਾ ਮੋਇਸਚਰ ਆ ਉਹ ਨਾ ਆਵੇ, ਕਿਉਂਕਿ ਪਿਛਲੇ ਝੋਨੇ ਦੀ ਫਸਲ ਦੇ ਵਿੱਚ ਕਿਸਾਨਾਂ ਨੂੰ ਕਾਫੀ ਜਿਹੜੀ ਦਿੱਕਤ ਦਾ ਸਾਹਮਣਾ ਕਰਨਾ ਪਿਆ ਸੀ। ਮੋਇਸਚਰ ਕਰਕੇ ਕਾਫੀ ਦਿਨ ਫਸਲਾਂ ਜਿਹੜੀਆਂ ਮੰਡੀਆਂ ਦੇ ਵਿੱਚ ਰੁਲੀਆਂ ਸੀ। ਤਾਂ ਹੁਣ ਕਿਸਾਨਾਂ ਦੇ ਵੱਲੋਂ ਜਿਹੜੀ ਪੂਰੀ ਵੇਟ ਕਰਕੇ, ਪੂਰੀ ਪਕਾ ਕੇ ਫਸਲ, ਫਿਰ ਉਸ ਦੀ ਕਟਾਈ ਕੀਤੀ ਜਾਵੇਗੀ। ਹਾਲਾਂਕਿ ਪ੍ਰਸ਼ਾਸਨ ਦੇ ਵੱਲੋਂ ਵੀ ਜਿਹੜੀ ਆ ਉਹ ਗਾਈਡਲਾਈਨ ਆ ਉਹ ਜਾਰੀ ਕੀਤੀ ਗਈ ਹੈ ਕਿ 7 ਵਜੇ ਤੋਂ ਬਾਅਦ ਜਿਹੜੀ ਕਣਕ ਦੀ ਫਸਲ ਦੀ ਕਟਾਈ ਆ ਉਹ ਨਹੀਂ ਹੋਵੇਗੀ, ਤੇ ਸਵੇਰ ਦਾ ਜਿਹੜਾ ਸਮਾਂ ਉਹ ਵੀ ਨਿਸ਼ਚਿਤ ਕੀਤਾ ਗਿਆ। ਕਈ ਥਾਵੇਂ 8 ਵਜੇ ਆ, ਕਈ ਥਾਵੇਂ 9 ਵਜੇ ਆ, ਕਈ ਥਾਵੇਂ 10 ਵਜੇ ਆ। 8 ਤੋਂ ਲੈ ਕੇ 10 ਦੇ ਵਿਚਕਾਰ ਜਿਹੜੀ ਕਟਾਈ ਆ ਉਹ ਸ਼ੁਰੂ ਹੋਵੇਗੀ ਤੇ ਸ਼ਾਮ 7 ਵਜੇ ਜਿਹੜੀ ਫਸਲ ਦੀ ਕਟਾਈ ਆ ਉਹ ਬੰਦ ਹੋ ਜਾਵੇਗੀ, ਕੰਬਾਈਨਾਂ ਰੁਕ ਜਾਣਗੀਆਂ, ਤਾਂ ਕਿ ਜਿਹੜਾ ਫਸਲ ਦੇ ਵਿੱਚ ਮੋਇਸਚਰ ਨਾ ਆਵੇ, ਜਿਸ ਦੇ ਨਾਲ ਜਿਹੜਾ ਕਿਸਾਨਾਂ ਨੂੰ ਕਿਸੇ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਕਿਸਾਨਾਂ ਨੂੰ ਜਿਹੜਾ ਫਸਲ ਵੇਚਣੀ ਆ, ਜਦੋਂ ਉਹ ਤੁਲਾਈ ਹੋਣੀ ਆ, ਉਸ ਸਮੇਂ ਜਿਹੜੀ ਉਹਨਾਂ ਨੂੰ ਕਿਸੇ ਦਿੱਕਤ ਦਾ ਸਾਹਮਣਾ ਨਾ ਕਰਨਾ ਪਵੇ। ਇਸ ਕਰਕੇ ਜਿਹੜਾ ਪ੍ਰਸ਼ਾਸਨ ਵੀ ਇਸ ਵਾਰ ਸਖਤ ਰੂਪ ਹੈ ਜਿਹੜਾ ਅਖਤਿਆਰ ਕਰੀ ਬੈਠਾ। ਤਾਂ ਹੁਣ ਪ੍ਰਸ਼ਾਸਨ ਦੇ ਵੱਲੋਂ ਜਿਹੜੀਆਂ ਤਿਆਰੀਆਂ ਨੇ, ਕਮੇਟੀ ਦੇ ਵੱਲੋਂ ਤਿਆਰੀਆਂ ਨੇ ਮੁਕੰਮਲ ਕਰ ਲਈਆਂ ਗਈਆਂ ਨੇ, ਸਿਰਫ ਕਿਸਾਨਾਂ ਦੀ ਆਮਦ ਦਾ ਜਿਹੜਾ ਇੰਤਜ਼ਾਰ ਹੈ ਉਹ ਕੀਤਾ ਜਾ ਰਿਹਾ।